ਹਾਏ ਹਾਏ, ਕਿੱਦਾਂ ਕੰਮ ਕਰਾਂ? ਹਾਏ, ਕਰਨਾ ਤੇ ਪੈਣਾ ਹੀ ਆ। ਇਹਦਾ ਨਖੱਤੇ ਦਾ ਸਿਆਪਾ ਹੁਣ ਮੈਨੂੰ ਹੀ ਕਰਨਾ ਪੈਣਾ। ਚੱਲ, ਸਬਜ਼ੀ ਤੇ ਥੋੜੀ ਜਿਹੀ ਹੈਗੀ ਆ ਤੇ ਰੋਟੀਆਂ ਲਾ ਲੈਣੀ ਆ। ਅਰੇ ਕਿੱਥੇ ਗਰਕਿਆ ਵਾ। ਹਾਏ ਹਾਏ ਹਾਏ, ਇੱਕ ਤੇ ਚੱਕਰ ਆਈ ਜਾਂਦੇ ਮੈਨੂੰ। ਹਾਏ, ਖਲੋਤਾ ਨਹੀਂ ਜਾਣ ਡਿਆ ਏ। ਵੇ ਨਖੱਤਿਆ, ਆ ਜਾ, ਕਿੱਥੇ ਆ? ਹਾਏ ਵੇ ਅਮਲੀਆ ਔਂਤਰਿਆ, ਹਾਏ ਚੁੱਕ ਦੇ ਮੈਨੂੰ ਆ ਕੇ। ਹਾਏ, ਉਹਨੂੰ ਮੈਂ ਐਵੇਂ ਵਿਚਾਰੀ ਨੂੰ ਕੱਢਤਾ। ਇਹ ਨਖੱਤਾ ਤੇ ਹੁਣ ਮੈਨੂੰ ਪੁੱਛਦਾ ਵੀ ਨਹੀਂ ਆ। ਇਹਦੇ ਮਗਰ ਲੱਗ ਕੇ ਮੈਂ ਉਹਨੂੰ ਘਰੋਂ ਕੱਢਿਆ। ਸਾਰਾ ਕੰਮ ਤੇ ਕਰ ਲੈਂਦੀ। ਵੇ ਆ ਜਾ, ਵੇ ਔਂਤਰਿਆ, ਚੁੱਕ ਲਾ ਮੈਨੂੰ। ਹਾਏ ਹਾਏ, ਮੈਨੂੰ ਚੱਕਰ ਹੀ ਆਈ ਜਾਂਦੇ ਆ। ਹਾਏ, ਕੀ ਹੋ ਗਿਆ ਵਾ?
ਇਹਨੇ ਕੀ ਖੱਪ ਪਾਈ ਇੱਕ। ਮਸਾਂ ਮਾੜੀ ਨੀਂਦ ਆਈ। ਖਰੇ ਕੀ ਗੋਲੀ ਵੱਜੀ ਆ ਹੁਣ। ਜਾਨਾ ਉੱਠ ਕੇ।
ਹਾਏ ਹਾਏ।
ਉਹ ਕੀ ਹਾਏ ਹਾਏ ਲਾਇਆ ਹੁਣ ਇੱਥੇ ਬਹਿ ਕੇ ਤੂੰ?
ਵੇ ਨਖੱਤਿਆ ਵੇ, ਮੈਨੂੰ ਚੱਕਰ ਆਉਣ ਡਏ ਈ ਓ।
ਉਹ ਰੋਟੀ ਤੇ ਪਹਿਲਾਂ ਦੇ ਲੈਣੀ ਸੀ, ਚੱਕਰਾਂ ਦੀ ਤੈਨੂੰ ਪੈ ਗਈ ਆ।
ਵੇ ਤੈਨੂੰ ਪਈ ਆ।
ਚੱਲ ਤਾਂਹ ਉੱਠ।
ਮੈਨੂੰ ਠਾਲ ਤੇ ਦੇ, ਮੇਰੇ ਕੋ ਉੱਠਿਆ ਨਹੀਂ ਜਾਣ ਡਿਆ।
ਚੱਲ ਤਾਂਹ ਉੱਠ।
ਆਏ।
ਫੇਰ ਸਿਰ ਫੜ ਲਿਆ ਵਾ।
ਹਾਏ ਵੇ, ਮੈਨੂੰ ਚੱਕਰ ਆਈ ਜਾਣ ਡਏ ਆ।
ਉਹ ਰੋਟੀਆਂ ਲਾਹ ਕੇ ਦੇ ਚਾਰ, ਚੱਕਰ ਆਉਣ ਡੇ ਆ ਤੈਨੂੰ।
ਤੈਨੂੰ ਰੋਟੀ ਦੀ ਪਈ ਆ, ਮੇਰਾ ਤੈਨੂੰ ਮਾਸਾ ਫਿਕਰ ਨਹੀਂ ਆ।
ਉਹ ਰੋਟੀਆਂ ਮੈਨੂੰ ਚਾਰ ਫੜਾ ਦੇ ਤੇ ਮੇਰੇ ਵੱਲੋਂ ਭਾਵੇਂ ਰਸੋਈ 'ਚ ਪਈ ਰਹਿ।
ਇੱਕ ਤੇ ਇਹਨੇ ਬੜਾ ਦੁਖੀ ਕੀਤਾ ਈ।
ਚੰਗੀ ਭਲੀ ਨੀਂਦ ਆਈ ਸੀ ਮਾੜੀ ਜਿਹੀ।
ਹਾਏ, ਮਨਾ ਲਾਉਣੀਆਂ ਹੀ ਪੈਣੀਆਂ ਇਹਦੇ ਜੋਗੀਆਂ। ਇਹ ਕਿੱਥੋਂ ਔਂਤਰਾ ਮੇਰੇ ਪੱਲੇ ਪਿਆ ਵਾ। ਇਹਨੇ ਨਖੱਤੇ ਨੇ ਨਹੀਂ ਹਟਣਾ। ਲਾਹ ਦਾਂ ਪਹਿਲਾਂ ਇਹਨੂੰ ਲੰਗਰ ਔਖੀ ਸੌਖੀ। ਮੈਂ ਭਾਵੇਂ ਮਰ ਜਾਂ, ਕਹਿੰਦਾ ਮੈਨੂੰ ਲੰਗਰ ਚਾਹੀਦਾ ਵਾ। ਹਾਏ, ਉਹ ਏਦਾਂ ਨਾ ਇੱਕ ਗੱਲੋਂ ਚੰਗੀ ਸੀ ਵਿਚਾਰੀ, ਸਾਰਾ ਕੰਮ ਕਰਦੀ ਸੀ। ਐਵੇਂ ਇਹਦੇ ਮਗਰ ਲੱਗ ਕੇ ਨਾ ਮੈਂ ਤੇ ਇਹਨੂੰ ਘਰੋਂ ਕੱਢਿਆ ਸੀ ਵਿਚਾਰੀ ਨੂੰ। ਇੱਥੇ ਹੁੰਦੀ ਤੇ ਆਹ ਕੰਮ ਨਹੀਂ ਸੀ ਮੈਨੂੰ ਵੇਖਣੇ ਪੈਣੇ। ਨਖੱਤੇ ਨੇ ਜਿਹੜੀ ਪੈਲੀ ਹੈਗੀ ਸੀ, ਉਹ ਵੀ ਫੂਕ ਛੱਡੀ ਆ। ਕਾਹਦੇ ਜੋਗੇ ਰਹਿ ਗਏ ਅਸੀਂ? ਚੱਲ ਲੰਗਰ ਲਾਹ ਕੇ ਦਵਾਂ।
ਰੁਪਿੰਦਰ, ਤੇਰੇ ਨਾਲ ਸ਼ੁਰੂ ਤੋਂ ਇਦਾਂ ਕਰਦੇ ਰਹੇ ਹੋ?
ਭਾਬੀ, ਕਰਦੇ ਤੇ ਸ਼ੁਰੂ ਤੋਂ ਹੀ ਇਦਾਂ ਰਹੇ ਆ। ਜੋ ਮੈਂ ਵਿਆਹੀ ਗਈ ਨਾ, ਬਸ ਇਹੋ ਹੀ ਕੰਮ ਰਿਹਾ ਇਹਨਾਂ ਦਾ ਤੇ।
ਤੂੰ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਪਹਿਲਾਂ ਭਾਬੀ ਕਿੱਦਾਂ ਦੱਸਦੀ? ਮੈਂ ਤੇ ਇਹੋ ਹੀ ਵੀ ਚੱਲ ਵਿਚਾਰਿਆਂ ਨੇ ਮਸਾਂ ਤੇ ਕਿਤੇ ਭਾਰ ਲਾਇਆ ਸੀ, ਤੇ ਚੱਲ ਹੁਣ ਜਿੱਦਾਂ ਵੀ ਹੈਗਾ ਟਾਈਮ ਤੇ ਕੱਢਣਾ ਹੀ ਪੈਣਾ ਸੀ। ਤੇ ਹੁਣ ਵੀ ਵੇਖ ਲਓ, ਘੱਟੋ ਘੱਟ ਵੀ ਤੇ 5-6 ਮਹੀਨੇ ਲੰਘ ਚੱਲੇ ਆ, ਤੁਹਾਡੇ ਸਾਹਮਣੇ ਹੀ ਆ, ਕਿਤੇ ਇੱਕ ਵਾਰ ਨਹੀਂ ਕਿਤੇ ਫੋਨ ਆਇਆ ਇਹਨਾਂ ਦਾ। ਚੱਲ ਉਹਨੇ ਤੇ ਨਹੀਂ ਕਰਨਾ ਜਿਹੜੀ ਸੱਸ ਵਾ, ਚੱਲ ਇਹਨਾਂ ਨੂੰ ਹੀ ਹੁੰਦਾ ਕਿ ਮੇਰੀ ਧੀ ਆ, ਮੇਰਾ ਪਰਿਵਾਰ ਵਾ, ਕਿਤੇ ਇਹਨਾਂ ਨੂੰ ਵੀ ਮਾਸਾ ਨਹੀਂ ਹੈਗੀ।
ਉਹਨਾਂ ਨੂੰ ਕੀ ਲੋੜ ਆ? ਉਹ ਤਾਂ ਪਹਿਲਾਂ ਹੀ ਇਦਾਂ ਕਰਦੇ ਸੀ।
ਹੈ ਤੇ ਸਹੀ ਆ ਭਾਬੀ, ਪਰ ਮੈਨੂੰ ਮੁੜ ਘੁੜ ਕੇ ਨਾ ਚੇਤਾ ਉਹਨਾਂ ਦਾ ਹੀ ਆਉਂਦਾ ਰਹਿੰਦਾ ਆ ਵੀ ਫਿਰ ਵੀ ਘਰ ਹੀ, ਘਰ ਕਿਹੜਾ ਐਵੇਂ ਬਣਾਇਆ ਜਾਂਦਾ ਆ, ਕਿੰਨਾ ਕੁਛ ਕਰੀਦਾ ਘਰ ਵਾਸਤੇ।
ਇਹ ਤੇ ਗੱਲ ਸਹੀ ਹੈ ਰੁਪਿੰਦਰ, ਅਸੀਂ ਵੀ ਨਾ ਪੈਲੀ ਪਿੱਛੇ ਹੀ ਮਰ ਗਏ। ਇੰਨੀ ਪੁੱਛਗਿੱਛ ਕੀਤੀ ਨਹੀਂ ਕਿ ਕਿੱਦਾਂ ਦਾ ਟੱਬਰ ਵਾ ਇਹ। ਉਦੋਂ ਕਿਤੇ ਪੁੱਛਿਆ ਹੁੰਦਾ ਤੇ ਨਾ ਕਰਦੇ।
ਉਹੋ ਹੀ ਨਾ।
ਇਹਦੇ ਨਾਲੋਂ ਚੰਗਾ ਤੇ ਅਸੀਂ ਗਰੀਬ ਘਰ ਦੇ ਦਿੰਦੇ ਤੈਨੂੰ ਤੇ ਉਹ ਵਧੀਆ ਸੀ।
ਆਹੋ, ਹੈ ਤਾਂ ਸਹੀ ਸੀ ਭਾਬੀ, ਪਰ ਜੋ ਕਰਮਾਂ ਦੇ ਵਿੱਚ ਹੋਵੇ ਉਹ ਤੇ ਫਿਰ ਹੋ ਕੇ ਰਹਿਣਾ ਸੀ ਨਾ। ਆ ਜਿਹੜੇ ਹੁਣ ਇੰਨੇ ਦੁੱਖ ਸੀ, ਇਹ ਕਿੱਦਾਂ ਝੱਲਣੇ ਸੀ? ਉਹ ਕਿੱਦਾਂ ਮਿਲਣੇ ਸੀ?
ਚਲੋ ਤੇਰੀ ਕਿਸਮਤ ਹੀ।
ਨਾ।
ਚਲ ਕੋਈ ਗੱਲ
ਹੁਣ ਆਪਣੇ ਹੱਥ ਵੱਸ ਤੇ ਕੁਛ ਵੀ ਨਹੀਂ ਸੀ ਹੈਗਾ। ਹੁਣ ਇਹ ਵਿਚਾਰਾ ਵੀਰ ਮੇਰਾ ਕਿਹੜਾ ਚਾਹੁੰਦਾ ਸੀ ਵੀ ਚਾਹੇ ਇਹ ਮਾੜੇ ਘਰ ਜਾਵੇ, ਚਾਹੇ ਕਿੱਦਾਂ ਆ, ਆਪਣੇ ਵੱਲ ਤਾਂ ਚੰਗਾ ਹੀ ਕੀਤਾ, ਪਰ ਗਾੜੀ ਕਿਸਮਤ।
ਚਲੋ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਸਾਨੂੰ ਕੀ ਪਤਾ ਸੀ ਇਹਨਾਂ ਨੇ ਇਦਾਂ ਕਰਨਾ ਸਾਡੀ ਕੁੜੀ ਦੇ ਨਾਲ।
ਉਹੀ ਨਾ।
ਚੱਲ ਤੂੰ ਟੈਨਸ਼ਨ ਨਾ ਲਿਆ ਕਰ, ਠੀਕ ਆ ਨਾ?
ਜੇ ਹੁਣ ਕੁੜੀ ਆ ਤੇ ਉਹ ਵੀ ਵਿਚਾਰੀ ਬਸ ਦਿਨ ਰਾਤ ਨਾਂ ਲੈਂਦੀ ਰਹਿੰਦੀ ਵੀ ਜਾਣਾ ਨਹੀਂ ਆ, ਜਾਣਾ ਨਹੀਂ ਆ। 5-6 ਮਹੀਨੇ ਤਾਂ ਅੱਗੇ ਲੰਘ ਗਏ ਆ।
ਉਹ ਵੀ ਵੱਡੀ ਹੋਣ ਡਈ ਆ।
ਨਾ।
ਹੁਣ ਤੇ ਚੱਲ ਨਿਆਣੀ, ਉਹਨੂੰ ਨਹੀਂ ਪਤਾ ਇੰਨਾ। ਉਹਨੇ ਵੀ ਪੁੱਛਣਾ ਕਿਉਂ ਮੰਮੀ ਆਪਾਂ ਇੱਥੇ ਬੈਠੇ ਆ।
ਉਹੀ ਨਾ, ਉਹ ਤੇ ਵਿਚਾਰੀ ਉਦਣ ਦੀ ਕਰਨ ਡਈ ਜਦੋਂ ਦੇ ਆਏ ਆ, ਤੇ ਹੁਣ ਤੇ ਫੇਰ ਇੰਨਾ ਟਾਈਮ ਲੰਘ ਗਿਆ ਆ।
ਤੇ ਪੀਂਦਾ ਸ਼ੁਰੂ ਤੋਂ ਹੀ ਕਿ ਹੁਣ ਹੀ ਪੀਣ ਲੱਗਾ?
ਨਹੀਂ, ਪੀਣ ਤੇ ਭਾਬੀ ਹੁਣੇ ਲੱਗੇ, ਜਦੋਂ ਕਿਤੇ ਆ ਮਤਲਬ ਪਹਿਲਾਂ ਗੱਲਬਾਤ ਹੋਈ ਹੈ ਨਾ, ਉਦੋਂ ਹੀ ਰਾਤ ਇੱਕ ਦਿਨ ਪੀ ਕੇ ਆਏ ਆ, ਨਹੀਂ ਤੇ ਪਹਿਲਾਂ ਨਹੀਂ ਇਹੋ ਜਿਹੇ ਕੰਮ ਤੇ ਲੱਗੇ ਹੈਗੇ, ਨਾ ਤੇ ਕਦੀ ਗਏ ਸੀ। ਤੇ ਬਸ ਉਦਣ ਹੀ ਪਹਿਲੇ ਦਿਨ ਪੀ ਕੇ ਆਏ ਆ ਤੇ ਮੁੜ ਕੇ ਬਸ ਉਤੋਂ ਹੁਣ ਕੰਮ ਸ਼ੁਰੂ। ਹੁਣ ਕੀ ਪਤਾ ਮਗਰੋਂ ਮੇਰੇ ਕੀ ਡਏ ਆ ਕਰਨ ਤੇ ਕੀ ਨਹੀਂ ਕਰਨ ਦੇ, ਅਸੀਂ ਕਿਹੜਾ ਹੁਣ ਜਾ ਕੇ ਵੇਖਿਆ ਉੱਥੇ।
ਫੋਨ ਵੀ ਇੱਕ ਵਾਰੀ ਨਹੀਂ ਕੀਤਾ ਉਹਨਾਂ ਨੇ।
ਨਾ, ਪਤਾ ਨਹੀਂ ਕਿਹੜੇ ਹਾਲਾਤਾਂ ਦੇ ਵਿੱਚ ਵਾ, ਠੀਕ ਠੂਕ ਵੀ ਹੈਗੇ ਆ ਕਿ ਨਹੀਂ ਹੈਗੇ।
ਨਾ ਇੰਨਾ ਕੁਝ ਉਹਨਾਂ ਨੇ ਕੀਤਾ, ਤੂੰ ਹਜੇ ਵੀ ਉਹਨਾਂ ਦਾ ਨਾਂ ਜਪੀ ਜਾਨੀ ਆ।
ਭਾਬੀ, ਕੀ ਕਰਾਂ, ਘਰ ਵਾ, ਘਰ ਨਹੀਂ ਛੱਡਿਆ ਜਾਂਦਾ।
ਅੱਜ ਤੋਂ ਬਾਅਦ ਨਾ ਉਹਨਾਂ ਦਾ ਨਾਂ ਨਹੀਂ ਲੈਣਾ, ਠੀਕ ਆ ਨਾ? ਇੱਕ ਵਾਰੀ ਤਾਂ ਫੋਨ ਕਰਦੇ ਹੋ ਉਹਨਾਂ ਨੂੰ, ਜਦੋਂ ਲੋੜ ਹੀ ਨਹੀਂ ਹੈਗੀ ਤੇ ਫਿਰ।
ਨਹੀਂ ਤੇ ਆਪਾਂ ਨਾ ਇੱਧਰੋਂ ਲਾ ਕੇ ਵੇਖੀਏ।
ਨਹੀਂ ਨਹੀਂ, ਅਸੀਂ ਫੋਨ ਨਹੀਂ ਕਰਨਾ। ਅਸੀਂ ਥੋੜੀ ਚੁੱਕਣਾ ਉਹਨਾਂ ਦੇ ਸਾਹਮਣੇ।
ਭਾਬੀ, ਉਹਨਾਂ ਨੂੰ ਨਹੀਂ ਮਾਸਾ ਵੀ ਹੋਣੀ।
ਨਹੀਂ ਹੈਗੀ ਤੇ ਕੋਈ ਗੱਲ ਨਹੀਂ, ਅਸੀਂ ਹੋਰ ਕਿਤੇ ਵਿਆਹ ਦਾਂਗੇ। ਜ਼ਰੂਰੀ ਨਹੀਂ ਉਹਨਾਂ ਦੇ ਘਰ ਹੀ ਜਾਣਾ ਵਾ।
ਚੱਲ ਵੇਖ ਲਓ ਫਿਰ, ਜਿੱਦਾਂ ਵੀ ਤੁਹਾਨੂੰ ਸਹੀ ਲੱਗਦਾ ਆ।
ਜੇ ਮੰਮੀ ਡੈਡੀ ਜਿੰਦੇ ਹੁੰਦੇ ਤੇ ਤੈਨੂੰ ਉੱਥੇ ਘਲਾਉਂਦੇ? ਉਹਨਾਂ ਨੇ ਵੀ ਇਦਾਂ ਹੀ ਕਰਨਾ ਸੀ।
ਉਹੀ, ਉਹ ਤੇ ਵਿਚਾਰੇ ਪਹਿਲਾਂ ਹੀ ਗਾਂਹ ਗਏ, ਉਹਨਾਂ ਇੰਨੇ ਦੁੱਖ ਨਹੀਂ ਸੀ ਵੇਖਣੇ। ਉਹ ਤੁਹਾਡੀ ਕਿਸਮਤ ਦੇ ਵਿੱਚ ਹੀ ਗੜੀ ਵੀ ਤੁਸੀਂ ਹੀ ਵੇਖਣ ਨੂੰ। ਪਰ ਵੈਸੇ ਭਾਬੀ, ਤੁਸੀਂ ਵੀ ਨਾ ਬੜੇ ਚੰਗੇ ਆ ਕਿ ਜਿਹੜਾ ਮੇਰਾ ਇੰਨਾ ਸਾਥ ਦੇਂਦੇ। ਜੇ ਕੋਈ ਹੋਰ ਹੁੰਦੀ ਨਾ, ਉਹਨੇ ਤੇ ਮੱਥੇ ਵੱਟ ਪਾਉਣਾ ਸੀ ਤੇ ਨਾ ਤੇ ਇੰਨਾ ਚਿਰ ਸਾਂਭਣਾ ਸੀ। ਪਰ ਤੁਸੀਂ ਬੜੇ ਚੰਗੇ ਆ।
ਨਹੀਂ ਨਹੀਂ ਰੁਪਿੰਦਰ, ਜਿੱਦਾਂ ਦੀ ਮੈਂ ਵਾਂ ਨਾ, ਉਦਾਂ ਦੀ ਤੂੰ ਆ, ਠੀਕ ਆ ਨਾ?
ਭਾਬੀ ਜੀ, ਹੈ ਤੇ ਸਹੀ ਆ, ਪਰ ਤੁਹਾਡੇ ਵਰਗੀ ਭਾਬੀ ਨਾ ਰੱਬ ਹਰੇਕ ਨੂੰ ਹੀ ਦਵੇ, ਜਿੰਨਾ ਤੁਸੀਂ ਕਰਦੇ ਆ।
ਤੂੰ ਨਾ ਅੱਜ ਤੋਂ ਬਾਅਦ ਉਹਨਾਂ ਦਾ ਨਾਂ ਨਹੀਂ ਲੈਣਾ, ਠੀਕ ਆ ਨਾ? ਅਸੀਂ ਹੈਗੇ ਆ ਨਾ ਤੇਰੇ ਵਾਸਤੇ।
ਚਲੋ ਠੀਕ ਆ, ਨਹੀਂ ਲੈਂਦੀ।
ਉਹਨਾਂ ਦਾ ਨਾਂ ਨਾ ਜਪਿਆ ਕਰ। ਉਹਨਾਂ ਨੇ ਬੜੀ ਚੰਗੀ ਕੀਤੀ ਸਾਡੇ ਨਾਲ।
ਆਹੋ, ਚਲੋ ਚੰਗੀ ਤੇ ਨਹੀਂ ਗੀ ਕੀਤੀ ਹੈਗੀ। ਚਲੋ ਮੈਂ ਨਹੀਂ ਲੈਂਦੀ ਨਾ, ਐਵੇਂ ਮੁੜ ਮੁੜ ਮੇਰੇ ਵੀ ਦਿਮਾਗ ਵਿੱਚ ਨਾ ਬਾਰ-ਬਾਰ ਉਹੀ ਗੱਲ ਆ ਜਾਂਦੀ ਆ।
ਬਸ ਤੂੰ ਨਾ ਆਪਣੀ ਕੁੜੀ ਬਾਰੇ ਸੋਚਿਆ ਕਰ, ਠੀਕ ਹੈ?
ਹਾਂਜੀ। ਤੇ ਆਏ ਨਹੀਂ ਵੀਰ ਹਲੇ?
ਉਹਨਾਂ ਨੇ ਨਾ ਲੇਟ ਹੋ ਜਾਣਾ ਜੇ। ਤੇਰੇ ਭਾਜੀ ਤੇ ਕਹਿਣ ਡੇ ਸੀ ਕਿ ਜੋਬਨ ਨੂੰ ਨਾਲ ਲੈ ਜਾਂਦਾ ਵਾ।
ਅੱਛਾ।
ਤੇ ਮੈਂ ਮਨਾ ਕਰ ਦਿੱਤਾ। ਮੈਂ ਕਿਹਾ ਇਦਾਂ ਬਗਾਨੇ ਬੰਦੇ ਨੂੰ ਖੜਦੇ ਚੰਗੇ ਨਹੀਂ ਲੱਗੀਦਾ, ਗੱਲ ਫਿਰ ਵੱਧ ਜਾਂਦੀ ਆ।
ਆਹੋ, ਨਹੀਂ ਗੱਲ ਤੇ ਵੈਸੇ ਉਹਨਾਂ ਦੀ ਠੀਕ ਹੀ ਆ। ਇਹ ਆ ਵੀ ਹੁਣ ਜਾ ਕੇ ਉੱਥੇ ਕਰਨਾ ਵੀ ਕੀ ਆ ਭਾਬੀ?
ਉਹ ਤੇ ਕਹਿਣ ਡੇ ਸੀ, ਕਹਿੰਦੇ ਵੇਖ ਲਓ, ਜੇ ਨਹੀਂ ਮੰਨਣਗੇ ਤੇ ਅਸੀਂ ਤਲਾਕ ਦਵਾ ਦਿੰਦੇ, ਫਿਰ ਹੋਰ ਕੀ ਕਰਨਾ ਵਾ।
ਪਰ ਉਹਨਾਂ ਕੋਈ ਗੱਲਬਾਤ ਹੀ ਨਹੀਂ ਕੀਤੀ, ਚਾਹੇ ਕੋਈ ਗੱਲਬਾਤ ਕਰਦੇ ਦੱਸਦੇ ਨਾ, ਤਾਂ ਮੁੜ ਕੇ ਵਿਚੋਲਣ ਨੇ ਕੁਛ ਦੱਸਿਆ ਆ। ਉਹ ਵੀ ਉਦੋਂ ਕਹਿੰਦੀ ਸੀ ਕਿ ਮੈਂ ਦੱਸੂਗੀ ਗੱਲਬਾਤ ਕਰਕੇ ਮੈਂ ਜਾਊਂਗੀ ਉੱਧਰ, ਪਤਾ ਨਹੀਂ ਵੀ ਗਈ ਵੀ ਆ ਕਿ ਨਹੀਂ ਗਈ ਹੈਗੀ।
ਫੋਨ ਵੀ ਨਹੀਂ ਆਇਆ ਵਿਚੋਲਣ ਦਾ ਕੋਈ।
ਨਾ, ਹੁਣ ਕੁਛ ਨਾ ਕੁਛ ਦੱਸਦੇ ਤੇ ਫੇਰ ਹੀ ਗਾੜੀ ਕੋਈ ਹੱਲ ਕਰਦੇ।
ਹੁਣ ਵਿਚੋਲਣ ਹੀ ਜਾਊਗੀ, ਫੇਰ ਹੀ ਪਤਾ ਲੱਗਣਾ।
ਉਹੀ ਹੁਣ ਉਹੀ ਜਾ ਸਕਦੀ, ਹੁਣ ਸਾਡੇ ਵਰਗੇ ਥੋੜਾ।
ਅਸੀਂ ਤੇ ਫੋਨ ਕਰਨਾ ਨਹੀਂ ਆ।
ਨਾ, ਚਲੋ ਕੋਈ ਨਹੀਂ, ਜੋ ਹੋਊਗਾ।
ਚੱਲ ਤੂੰ ਇਹਨਾਂ ਗੱਲਾਂ ਨੂੰ ਛੱਡ, ਮੈਨੂੰ ਦੱਸ ਕੀ ਖਾਣਾ, ਮੈਂ ਉਹੀ ਬਣਾਵਾਂ।
ਬਣਾਉਣਾ ਕੀ ਹੈ ਭਾਬੀ, ਵੇਖ ਲਓ ਤੁਸੀਂ ਜੋ ਤੁਹਾਨੂੰ ਪਸੰਦ ਵਾ ਉਹੀ ਬਣਾ ਲਓ।
ਨਹੀਂ ਨਹੀਂ, ਦੱਸ ਦੇ, ਜੇ ਤੈਨੂੰ ਕੋਈ ਚੀਜ਼ ਪਸੰਦ ਆ ਤੇ ਮੈਂ ਬਣਾ ਦਿੰਨੀ ਆ।
ਨਹੀਂ ਨਹੀਂ, ਤੁਸੀਂ ਜੋ ਭਾਜੀ ਨੇ ਖਾਣਾ ਆ ਬਣਾ ਲਓ।
ਤੂੰ ਜਿੱਦਣ ਦੀ ਆਈ ਆ, ਇਦਾਂ ਮਾੜੀਆਂ ਮੋਟੀਆਂ ਸਬਜ਼ੀਆਂ ਬਣਾਉਣ ਡੇ ਅਸੀਂ।
ਚੱਲ ਭਾਬੀ, ਕੋਈ ਗੱਲ ਨਹੀਂ, ਰੋਟੀ ਤੇ ਮਿਲਣ ਹੀ ਡਈ ਆ ਨਾ, ਬਸ ਢਿੱਡ ਭਰਨਾ ਚਾਹੀਦਾ ਆ। ਸਬਜ਼ੀ ਦੀ ਕਿਹੜੀ ਗੱਲ ਵਾ, ਉੱਥੇ ਕਿਹੜੀਆਂ ਵੰਨ ਸਵੰਨੀਆਂ ਖਾਈ ਦੀਆਂ ਅੱਗੇ ਵੀ ਰੋਜ਼।
ਚੱਲ ਚੱਲ ਕੋਈ ਗੱਲ ਨਹੀਂ, ਤੂੰ ਬਹਿ ਇੱਥੇ ਤੇ ਮੈਂ ਰੋਟੀ ਬਣਾਉਣੀ ਆ, ਠੀਕ ਆ?
ਨਾ। ਚਲੋ ਕਰ ਲਓ ਫਿਰ, ਮੈਂ ਕਰਾਵਾਂ ਨਾਲ ਇਹਦੇ?
ਆ ਫਿਰ ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਬਹਿ ਜਾ। ਫਿਰ ਨਿਆਣੇ ਵੀ ਸੌਂ ਜਾਣਾ ਤੇ।
ਭਾਬੀ ਵਿਚਾਰੀ ਵੀ ਨਾ ਕਿੰਨੀ ਚੰਗੀ ਆ, ਬੜਾ ਸਾਥ ਦਿੰਦੀ ਆ ਸੱਚੀ। ਐਦਾਂ ਦੀ ਭਾਬੀ ਤੇ ਰੱਬ ਨਾ ਹਰੇਕ ਨੂੰ ਹੀ ਦਵੇ ਜਿੰਨਾ ਇਹ ਕਰਦੀ ਆ। ਨਹੀਂ ਤੇ ਕਈ ਤੇ ਨਾ ਗੇਟੋਂ ਵੜਦਿਆਂ ਹੀ ਮੱਥੇ ਵੱਟ ਪਾ ਲੈਂਦੀਆਂ ਉਸੇ ਵੇਲੇ ਹੀ ਵੀ ਲੈ ਨਨਾਣ ਆ ਗਈ ਆ ਤੇ ਹੁਣ ਬੂਹੇ ਬੰਦ ਕਰ ਲਓ। ਪਰ ਇਹਨੇ ਵਿਚਾਰੀ ਨੇ ਨਾ ਬੜਾ ਸਾਥ ਦਿੱਤਾ ਆ, ਨਹੀਂ ਤੇ ਕੌਣ ਝੱਲਦਾ ਵਾ ਇੰਨਾ ਚਿਰ। ਨਾਲੇ ਵੈਸੇ ਵੀ 5-6 ਮਹੀਨੇ ਹੋ ਚੱਲੇ ਆ ਆਈ ਨੂੰ, ਕਿਤੇ ਅੱਜ ਤੱਕ ਵਿਚਾਰੀ ਦੇ ਮੂੰਹੋਂ ਇਹ ਨਹੀਂ ਸੁਣਿਆ ਵੀ ਚਾਹੇ ਤੂੰ ਜਾਣਾ ਵਾ ਚਾਹੇ ਨਹੀਂ ਜਾਣਾ। ਇਹੋ ਹੀ ਕਹਿੰਦੀ ਆ ਵੀ ਤੂੰ ਬਸ ਇੱਥੇ ਹੀ ਰਹੋ। ਪਰ ਕੀ ਕਰ ਸਕਦੇ ਹੁਣ, ਜੋ ਕਿਸਮਤ ਦੇ ਵਿੱਚ। ਪਰ ਉਹਨਾਂ ਨੇ ਵੀ ਨਾ ਕਿਤੇ ਇੱਕ ਵਾਰੀ ਫੋਨ ਨਹੀਂ ਕਿਤੇ ਲਾ ਕੇ ਪੁੱਛਿਆ ਵੀ ਚਾਹੇ ਤੂੰ ਉੱਥੇ ਹੈਗੀ ਵੀ ਆ ਕਿ ਨਹੀਂ ਹੈਗੀ। ਕਿਤੇ ਕੁੜੀ ਦਾ ਹੀ ਮਾਸਾ ਕਰ ਲੈਂਦੇ ਵੀ ਮਾਸਾ ਜਿੰਨੀ ਨਿਆਣੀ ਆ, ਪਰ ਨਾ। ਪਰ ਪਤਾ ਨਹੀਂ ਹੈ ਕਿਹੜੇ ਹਾਲਾਤਾਂ ਦੇ ਵਿੱਚ ਵਾ। ਜੇ ਤੇ ਸ਼ਰਾਬ ਪਾਣੀ ਪੀਂਦੇ ਹੋਏ ਇਦਾਂ ਹੀ, ਫਿਰ ਤੇ ਮੈਨੂੰ ਜਾਪਦਾ ਭਾਵੇਂ ਮਾੜਾ ਹੀ ਹੋਵੇ। ਚਲੋ ਕੀ ਕਰ ਸਕਦੇ ਆ।
ਹਾਏ ਹਾਏ, ਆ ਕਿਹਦਾ ਆ ਗਿਆ ਹੁਣ ਫੋਨ? ਆਏ, ਇਹ ਅੱਖਾਂ ਤੋਂ ਵੀ ਕਿਹੜਾ ਦੀਦਾ ਵਾ। ਚੱਲ ਚੁੱਕ ਕੇ ਵੇਖਦੀ ਆਂ। ਹੈਲੋ,
ਹੈਲੋ।
ਕੌਣ ਬੋਲਦਾ ਵਾ?
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ। ਮੈਂ ਪਛਾਣਿਆ ਨਹੀਂ, ਕੌਣ ਵਾ?
ਭੂਆ ਜੀ, ਮੈਂ ਕਮਲ ਬੋਲਣ ਡਈ ਆ। ਕੀ ਗੱਲ, ਪਛਾਣਿਆ ਕਿਉਂ ਨਹੀਂ ਆ?
ਅੱਛਾ ਅੱਛਾ, ਹੋਰ ਸੁਣਾ, ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ?
ਅਸੀਂ ਵੀ ਠੀਕ ਆ। ਇੱਥੇ ਠੀਕ ਆ ਸਾਰੇ?
ਹਾਂਜੀ, ਸਾਰੇ ਠੀਕ ਠਾਕ ਆ।
ਅੱਛਾ, ਹੋਰ?
ਹੋਰ ਤੁਸੀਂ ਸੁਣਾਓ, ਆਪਣੀ ਸਿਹਤ ਦਾ ਠੀਕ ਠਾਕ ਜੇ?
ਨੀ ਮੈਂ ਸਿਹਤ ਦਾ ਕੀ ਦੱਸਾਂ, ਮੇਰਾ ਤਾਂ ਜਿੱਦਾਂ ਦਾ ਹੈਗਾ ਨਾ ਉਦਾਂ ਦਾ ਹੀ ਆ।
ਭੂਆ ਜੀ, ਆ ਤੁਸੀਂ ਆਪਣੇ ਨਾ ਭਤੀਜੇ ਨਾਲ ਹੀ ਗੱਲ ਕਰ ਲਓ।
ਚੱਲ ਕਰਾ ਦੇ, ਇਹਨਾਂ ਕਰ ਲੈਨੀ ਗੱਲ।
ਭੂਆ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਵਾ?
ਠੀਕ ਠਾਕ ਆ, ਤੁਸੀਂ ਦੱਸੋ?
ਵੇ ਅਸੀਂ ਵੀ ਠੀਕ ਆ। ਕਿਤੇ ਫੇਰਾ ਫੂਰਾ ਹੀ ਮਾਰ ਜਿਆ ਕਰੋ, ਕਿਤੇ ਪਤਾ ਹੀ ਲੱਲਿਆ ਕਰੋ ਭੂਆ ਦਾ।
ਬਸ ਟਾਈਮ ਜਿਹਾ ਹੀ ਨਹੀਂ ਲੱਗਦਾ, ਤੁਹਾਨੂੰ ਪਤਾ ਹੀ ਆ, ਕੰਮਾਂ ਕਾਰਾਂ 'ਚ ਬਿਜੀ ਬੜੇ ਰਹੀਦਾ ਵਾ।
ਵੇ ਇੰਨੇ ਵੀ ਬਿਜੀ ਕਾਹਦੇ, ਜਿਹੜਾ ਤੁਸੀਂ ਆਉਣਾ ਜਾਣਾ ਹੀ ਛੱਡ ਦਿੱਤਾ ਵਾ।
ਨਹੀਂ ਨਹੀਂ, ਆਉਣਾ ਜਾਣਾ ਕੀ ਛੱਡਣਾ ਵਾ, ਕੋਈ ਗੱਲ ਨਹੀਂ, ਆਵਾਂਗੇ।
ਵੇ ਆਵੀਂ ਕਿਤੇ।
ਹੋਰ ਤੂੰ ਸੁਣਾ, ਠੀਕ ਠਾਕ ਵਾ?
ਵੇ ਮੇਰਾ ਵੀ ਇਦਾਂ ਹੀ ਆ, ਤੂੰ ਆਵੀਂ ਹਾਂ ਕਿਤੇ ਤੇ ਇਹਨੂੰ ਸਮਝਾਵੀਂ ਆ ਕੇ ਭਰਾ ਆਪਣੇ ਨੂੰ, ਇਹਨੇ ਮੈਨੂੰ ਬੜਾ ਦੁਖੀ ਕੀਤਾ ਈ ਓ।
ਕੀ ਗੱਲ ਹੋ ਗਈ ਇਹਨੂੰ?
ਵੇ ਇਹ ਤੇ ਨਸ਼ੇ ਬੜੇ ਕਰਨ ਡੈ ਪਿਆ ਈ ਓ ਤੇ ਪੈਲੀ ਵੀ ਵੇਚੀ ਜਾਂਦਾ ਈ ਸਾਰੀ।
ਲੈ।
ਤੇ ਆਵੀਂ ਮੇਰਾ ਪੁੱਤ ਕਿਸੇ ਵੇਲੇ ਆ ਕੇ ਨਾ ਤੇ ਸਮਝਾਵੀਂ ਇਹਨੂੰ।
ਤੂੰ ਪਹਿਲਾਂ ਕਿਉਂ ਤੇ ਪਹਿਲਾਂ ਕਿਉਂ ਨਾ ਤੂੰ ਦੱਸਿਆ ਜੇ ਇੰਨੀ ਗੱਲ ਵੱਧ ਗਈ ਸੀ ਤੇ?
ਵੇ ਦੱਸਣਾ ਮੈਂ ਕੀ ਸੀ, ਏਦਾਂ ਹੀ ਬਸ, ਪਤਾ ਤੇ ਤੈਨੂੰ ਵੀ ਹੈਗਾ ਹੀ ਆ ਵੀ ਮੈਂ ਕਿਹੜੇ ਚੰਗੇ ਕੰਮ ਕੀਤੇ ਆ, ਮੇਰੀਆਂ ਕੀਤੀਆਂ ਹੀ ਮੇਰੇ ਗਾੜੀ ਆਉਣ ਡਈਆਂ ਈ ਓ।
ਭੂਆ, ਓਦਾਂ ਤੈਨੂੰ ਮੈਂ ਸੱਚੀ ਗੱਲ ਦੱਸਾਂ, ਤੇਰੇ ਅਸੀਂ ਵੀ ਤਾਂ ਹੀ ਨਹੀਂ ਵੜਦੇ। ਤੂੰ ਬਹੁਤ ਜ਼ਿਆਦਾ ਧੱਕਾ ਕੀਤਾ ਵਾ ਨਹੁੰ ਆਪਣੀ ਦੇ ਨਾਲ। ਇਸੇ ਕਰਕੇ ਹੀ ਫਿਰ ਉਹਦੇ ਵਿਚਾਰੀ ਵੱਲ ਵੇਖ ਵੇਖ ਕੇ ਤੇ ਆਉਣ ਨੂੰ ਜੀ ਨਹੀਂ ਕਰਦਾ ਤੇਰੇ ਕੋਲ, ਤੇ ਆਉਣਾ ਕੀ ਅਸੀਂ ਵੀ।
ਵੇ ਮੈਂ ਹੁਣ ਪਛਤਾਉਣੀ ਆ ਵੀ ਮੈਂ ਕਾਹਨੂੰ ਏਦਾਂ ਕਰ ਬੈਠੀ। ਨਾ ਮੈਂ ਉਹਨੂੰ ਘਰੋਂ ਕੱਢਦੀ ਤੇ ਖਰੇ ਇਹ ਵੀ ਇਹੋ ਜਿਹੇ ਕੰਮਾਂ 'ਚ ਨਾ ਹੀ ਪੈਂਦਾ ਤੇ ਮੇਰੀ ਵੀ ਆਹ ਹਾਲਤ ਨਾ ਹੀ ਹੁੰਦੀ। ਉਹ ਨਿੱਕੀ ਜਿਹੀ ਕੁੜੀ ਸੀ, ਮੈਂ ਤੇ ਉਹਨੂੰ ਵੀ ਨਾ ਕੱਖ ਸਮਝਿਆ ਵਿਚਾਰੀ ਨੂੰ ਕਿਤੇ।
ਚੱਲ ਹੁਣ ਫਿਰ ਕੀ ਕਰ ਲੈਣਾ ਵਾ।
ਤੇ ਤੁਸੀਂ ਆਓ ਹਾਂ ਕਿਸੇ ਵੇਲੇ ਤੇ ਆ ਕੇ ਤੇ ਚੱਲ ਉਹਨੂੰ ਲੈ ਹੀ ਆਉਂਦੇ ਨਹੀਂ ਤੇ।
ਚੱਲ ਕੋਈ ਨਹੀਂ, ਵੇਖਦੇ ਆ, ਆ ਜਾਊਗੀ ਉਹ ਵਿਚਾਰੀ ਜਿੰਨਾ ਤੂੰ ਉਹਦੇ ਨਾਲ ਧੱਕਾ ਕਰਦੀ ਰਹੀ ਆ।
ਵੇ ਮੈਂ ਉਹਦੇ ਪੈਰੀਂ ਪੈ ਜੂੰਗੀ, ਮੈਂ ਮਾਫੀਆਂ ਮੰਗ ਲੂੰਗੀ ਉਹਦੇ ਕੋਲ। ਮੇਰੀ ਬਹੁਤ ਹਾਲਤ ਖਰਾਬ ਈ, ਮੈਂ ਤੇ ਲੰਗਰ ਤੋਂ ਵੀ ਬੈਠੀ ਰਹਿੰਦੀ, ਮੇਰੇ ਕੋਲ ਤੇ ਲੰਗਰ ਵੀ ਨਹੀਂ ਪੱਕਦਾ ਹੁਣ।
ਤਾਂ ਭੂਆ, ਜੋ ਬੀਜਿਆ ਉਹੀ ਵੱਢਣਾ ਪੈਂਦਾ, ਵੇਖ ਲੈ ਬੰਦੇ ਨੂੰ ਲਾਸਟ।
ਵੇ ਮੈਨੂੰ ਹੁਣ ਸਮਝ ਲੱਗ ਗਈ ਆ।
ਹੁਣ ਪਤਾ ਲੱਗਾ ਨਾ ਤੈਨੂੰ ਵੀ ਨੌਵਾਂ ਨੌਵਾਂ ਹੁੰਦੀਆਂ ਵਾ।
ਵੇ ਲੱਗ ਗਈ ਆ ਮੈਨੂੰ ਸਮਝ ਹੁਣ, ਮੈਨੂੰ ਲੱਗ ਗਿਆ ਵਾ ਪਤਾ। ਹੁਣ ਤੁਸੀਂ ਵੀ ਏਦਾਂ ਮੈਨੂੰ ਨਾ ਮਿਹਣੇ ਜੇ ਮਾਰੋ।
ਨਿੱਕੀ ਜੀ ਕੁੜੀ ਦਾ ਸਰਾਫ ਲੈ ਕੇ ਹੀ ਬਹਿ ਗਿਆ ਤੈਨੂੰ।
ਵੇ ਮੈਨੂੰ ਵੀ ਪਤਾ, ਮੈਨੂੰ ਉਹਦਾ ਹੀ ਸਰਾਫ ਲੈ ਕੇ ਬੈਠਾ ਈ। ਮੇਰਾ ਆਪਣਾ ਹੀ ਖੂਨ ਸੀ ਤੇ ਮੈਂ ਉਹਨੂੰ ਸਮਝਿਆ ਹੀ ਕੱਖ। ਚੱਲ ਠੀਕ ਆ, ਚੰਗਾ, ਮੇਰੇ ਕੋਲ ਨਾ ਇੰਨਾ ਚਿਰ ਬੈਠਾ ਨਹੀਂ ਜਾਂਦਾ ਤੇ ਨਾ ਗੱਲ ਹੀ ਕੀਤੀ ਜਾਂਦੀ। ਤੁਸੀਂ ਆਇਓ ਇੱਥੇ ਤੇ ਫਿਰ ਬਹਿ ਕੇ ਗੱਲ ਕਰਾਂਗੇ।
ਚੱਲ ਠੀਕ ਆ ਭੂਆ, ਆਉਨੇ ਆ ਫਿਰ ਕਿਸੇ ਦਿਨ। ਚੰਗਾ, ਸਤਿ ਸ੍ਰੀ ਅਕਾਲ।
ਚੰਗਾ, ਸਤਿ ਸ੍ਰੀ ਅਕਾਲ। ਗੱਲ ਤੇ ਇਹਦੀ ਵੀ ਸੱਚੀ ਆ, ਮੈਂ ਕਿਹੜਾ ਕੋਈ ਚੰਗਾ ਕੰਮ ਕੀਤਾ ਵਾ, ਮੇਰੀਆਂ ਕੀਤੀਆਂ ਗਾੜੀ ਆਉਣ ਡਈਆਂ। ਚੱਲ ਕੋਈ ਨਹੀਂ, ਜੇ ਕਿਤੇ ਆਉਣਗੇ ਤੇ ਵੇਖਾਂਗੇ ਜਾ ਕੇ, ਪਰ ਉਹਨਾਂ ਨੇ ਮਾਫ ਕਿੱਥੋਂ ਕਰਨਾ ਵਾ। ਚੱਲ ਕੋਈ ਨਹੀਂ, ਵੇਖ ਲਾਂਗੇ ਇੱਕ ਵਾਰੀ, ਜੇ ਪੈਰੀਂ ਪੈਣਾ ਪਊਗਾ ਪੈਰੀਂ ਪੈ ਜੂੰਗੀ। ਚੱਲ ਪਵਾਂ ਲੰਮੇ।